ਬੋਲੇ ਸੋ ਨਿਹਾਲ। ਬਹੁਤ ਹੀ ਪਾਵਨ ਔਰ ਪਵਿੱਤਰ 40 ਮੁਕਤਿਆਂ ਦੀ ਧਰਤੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਪਹੁੰਚੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੰਜਾਬ ਮਾਮਲਿਆਂ ਦੇ ਇੰਚਾਰਜ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਦੀਆ ਜੀ, ਮੇਰੇ ਕੈਬਨਿਟ ਦੇ ਸਾਰੇ ਸਾਥੀ ਕੋਲੀਗ, ਸਾਰੇ ਐਮਐਲਏ ਸਾਹਿਬਾਨ, ਸਾਰੇ ਜਥੇਬੰਦੀ ਦੇ ਸੰਗਠਨ ਦੇ ਸਾਰੇ ਅਹੁਦੇਦਾਰ ਸਾਹਿਬਾਨ ਔਰ ਸਾਹਮਣੇ ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਮੁਹਾਰੇ ਪਹੁੰਚੇ ਇਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਮੇਰੇ ਸਾਥੀਓ, ਮੇਰੇ ਵੀਰੋ, ਸਾਡੇ ਪਿੰਡਾਂ ਦੇ ਸਰਪੰਚ, ਪੰਚ, ਅਹੁਦੇਦਾਰ, ਆਮ ਸੰਗਤ, ਗੁਰੂ ਸਾਹਿਬ ਦੀ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਉਸ ਮਹਾਨ, ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ, ਸਜਦਾ ਕਰਨ ਦੇ ਲਈ ਇੱਥੇ ਪਹੁੰਚੇ ਹਾਂ ਕਿ ਉਹ ਜਿਹੜੀ ਧਰਤੀ ਜਿਹਨੇ ਗੁਰੂ ਸਾਹਿਬ ਤੋਂ ਵਿਛੋੜਾ ਵੀ ਦੇਖਿਆ, ਉਹ ਤੋਂ ਮਗਰੋਂ ਪਛਤਾਵਾ ਵੀ ਦੇਖਿਆ, ਮਿਲਾਪ ਵੀ ਦੇਖਿਆ ਤੇ ਫਿਰ ਮੁੜ ਕੇ ਕੁਰਬਾਨੀ ਔਰ ਸ਼ਹਾਦਤ ਵੀ ਦੇਖੀ। ਸਾਥੀਓ, ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਹਾਂ ਤੇ ਸਾਡੇ ਗੁਰੂ ਸਾਹਿਬਾਨ, ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਾਥੀਆਂ, ਉਹਨਾਂ ਦੇ ਸ਼ਾਗਿਰਦਾਂ, ਉਹਨਾਂ ਦੇ ਯੋਧਿਆਂ ਵਰਗੀਆਂ ਸ਼ਹਾਦਤਾਂ ਨੇ ਜਿਹੜੀਆਂ, ਉਹ ਪੂਰੀ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਮੇਰੇ ਵੀਰੋ ਉਹ ਦੇਖਣ ਨੂੰ ਨਹੀਂ ਮਿਲਦੀਆਂ। ਉਹ ਸਮਾਂ ਸੀ ਜਦ ਗੁਰੂ ਸਾਹਿਬਾਨ ਨੇ ਸਮੁੱਚੇ ਆਪਦੇ ਸਰਬੰਸ ਸਮੇਤ, ਸਮੁੱਚੇ ਪਰਿਵਾਰ ਸਮੇਤ ਜਾਨਾਂ ਵਾਰੀਆਂ। ਉਸ ਸਮੇਂ ਦੀਆਂ ਜੋ ਅਲਾਮਤਾਂ ਸੀ, ਅਲਾਮਤਾਂ ਕੀ ਸੀ ਕਿ ਧਰਮ ਪਰਿਵਰਤਨ ਹੋ ਰਹੇ ਸੀਗੇ, ਮਨੁੱਖਤਾ ਤੇ ਇਨਸਾਨੀਅਤ ਦੇ ਜ਼ੁਲਮ ਹੋ ਰਹੇ ਸੀਗੇ, ਜਿਹੜੇ ਅਣਮਨੁੱਖੀ ਤਸੀਹੇ ਨੇ ਉਹ ਦਿੱਤੇ ਜਾ ਰਹੇ ਸੀਗੇ, ਲੁੱਟਿਆ ਜਾ ਰਿਹਾ ਸੀ ਮੁਲਕ ਦੀ ਇਸ ਧਰਤੀ ਨੂੰ। ਉਹ ਉਸ ਸਮੇਂ ਦੀਆਂ ਅਲਾਮਤਾਂ ਸੀਗੀਆਂ। ਗੁਰੂ ਸਾਹਿਬ ਨੇ ਸ਼ਹਾਦਤਾਂ ਦੇ ਕੇ ਉਹਨਾਂ ਤੋਂ ਨਿਜਾਤ ਪਵਾ ਦਿੱਤੀ। ਪਰ ਅੱਜ ਵੀ ਮੇਰੇ ਵੀਰੋ, ਅੱਜ ਵੀ ਬਹੁਤ ਸਾਰੀਆਂ ਅਲਾਮਤਾਂ ਨੇ ਜਿਨ੍ਹਾਂ ਨੂੰ ਆਪਾਂ ਨੂੰ ਸਮਾਜ ਦੇ ਵਿੱਚੋਂ ਖਤਮ ਕਰਨ ਦੇ ਲਈ ਅੱਜ ਤਹੱਈਆ ਜਿਹੜਾ ਉਹ ਕਰਨਾ ਪਊਗਾ।
ਅੱਜ ਦੀਆਂ ਅਲਾਮਤਾਂ ਜਿਨ੍ਹਾਂ ਨੂੰ ਖਤਮ ਕਰਨ ਦੇ ਲਈ ਤੁਸੀਂ ਅੱਜ ਤੋਂ 4 ਸਾਲ ਪਹਿਲਾਂ, 3.75 ਸਾਲ ਪਹਿਲਾਂ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ ਸਦਕਾ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਬੇਮਿਸਾਲ ਫਤਵਾ ਦਿੱਤਾ 92 ਸੀਟਾਂ ਦੇ ਕੇ, ਤੇ ਇਹਨਾਂ ਨੇ ਸਹੁੰ ਚੱਕੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ। ਤੇ ਅੱਜ ਮੇਰੇ ਵੀਰੋ 3.75 ਸਾਲ ਹੋਏ ਨੇ, ਅੱਜ ਬਹੁਤ ਸਾਰੀਆਂ ਅਲਾਮਤਾਂ ਦੇ ਉੱਪਰ ਨੱਥ ਪਾਉਣ ਦਾ ਕੰਮ, ਨਕੇਲ ਪਾਉਣ ਦਾ ਕੰਮ ਹੈ ਜਿਹੜਾ ਉਹ ਕਈਆਂ ਦੇ ਉੱਪਰ ਪੂਰਾ ਹੋ ਚੁੱਕਿਆ ਤੇ ਕਈਆਂ ਦੇ ਉੱਪਰ ਚੱਲ ਰਿਹਾ ਹੈ। ਅੱਜ ਦੀਆਂ ਅਲਾਮਤਾਂ ਕੀ ਨੇ ਕਿ ਪੰਜਾਬ ਜਿਹੜਾ ਕਿ ਸੋਨੇ ਦੀ ਚਿੜੀਆ ਸੀ ਕਿਸੇ ਸਮੇਂ, ਉਹਦੀ ਸ਼ਾਨ ਨੂੰ ਮੁੜ ਬਹਾਲ ਕਰਨਾ ਹੈ। ਉਹਦੇ ਚੋਂ ਅਸਿੱਖਿਆ ਜਿਹੜੀ, ਉਹਦੇ ਚੋਂ ਜੋ ਬੇਰੋਜ਼ਗਾਰੀ ਹੈ ਉਹ ਖਤਮ ਕਰਨੀ ਹੈ, ਉਹਦੇ ਚੋਂ ਜੋ ਅਨਪੜ੍ਹਤਾ ਹੈ ਉਹ ਖਤਮ ਕਰਨੀ ਹੈ। ਪੰਜਾਬ ਦੀ ਗੁਰੂਆਂ ਦੀ, ਪੀਰਾਂ ਫਕੀਰਾਂ ਦੀ ਇਹ ਧਰਤੀ ਹੈ ਜਿਹੜੀ, ਇੱਥੋਂ ਦਾ ਹਰ ਵਿਅਕਤੀ ਤੰਦਰੁਸਤ ਹੋਵੇ। ਔਰ ਸਭ ਤੋਂ ਵੱਡੀ ਅਲਾਮਤ ਜਿਹੜੀ ਕਿ ਪਿਛਲੇ ਸਰਕਾਰਾਂ ਜਿਹੜੇ ਕਿ ਆਪਦੇ ਆਪ ਨੂੰ ਸੋ ਕਾਲਡ ਅਖੌਤੀ ਪੰਥ ਦੇ ਹਿਤੈਸ਼ੀ ਕਹਿੰਦੇ ਸੀਗੇ, ਉਹਨਾਂ ਨੇ ਪੰਜ ਦਰਿਆਵਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਨਸ਼ਿਆਂ ਦਾ ਛੇਵਾਂ ਦਰਿਆ ਵਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਇਹ ਅਲਾਮਤਾਂ ਨੇ ਅੱਜ ਮੇਰੇ ਵੀਰੋ। ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੁੰਦੀ ਹੈ, ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਅਰਵਿੰਦ ਜੀ ਹੋਣਾਂ ਦੀ, ਮਨੀਸ਼ ਜੀ ਹੋਣਾਂ ਦੀ ਰਹਿਨੁਮਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 3.75 ਸਾਲਾਂ ਦੇ ਵਿੱਚ ਇਹਨਾਂ ਅਲਾਮਤਾਂ ਨੂੰ ਜੜੋਂ ਪੱਟਣ ਦਾ ਜੋ ਤਹੱਈਆ ਕੀਤਾ ਹੋਇਆ ਹੈ, ਇਹ ਅੱਜ ਤੱਕ ਹੀ ਆ, ਇਹ ਹਿੰਮਤ ਨਾ ਅੱਜ ਤੱਕ ਕਦੇ ਕਿਸੇ ਨੇ ਕੀਤੀ ਸੀ ਤੇ ਨਾ ਮੈਂ ਸਮਝਦਾ ਕਿ ਕਦੇ ਕਿਸੇ ਨੇ ਸਮੇਂ ਦੇ ਵਿੱਚ ਕਰਨੀ ਹੈ। ਸੋ ਮੇਰੇ ਵੀਰੋ, ਮੈਂ ਬਹੁਤੀਆਂ ਲੰਬੀਆਂ ਚੌੜਾ ਗੱਲਾਂ ਨਹੀਂ ਕਰਨੀਆਂ, ਤੁਸੀਂ ਮਾਨ ਸਾਹਿਬ ਨੂੰ ਅੱਜ ਸੁਣਨ ਦੇ ਲਈ ਪਹੁੰਚੇ ਹੋ। ਮੈਂ ਸਿਰਫ ਤੁਹਾਨੂੰ ਇੰਨੀ ਹੀ ਬੇਨਤੀ ਕਰੂੰਗਾ ਕਿ ਅੱਜ ਇੱਥੇ ਜਿੱਥੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਉਸ ਪਵਿੱਤਰ ਸ਼ਹਾਦਤ ਵਾਲੀ ਧਰਤੀ ਨੂੰ ਆਪਾਂ ਨਮਨ ਕਰਕੇ ਜਾਣਾ ਹੈ, ਉੱਥੇ ਇੱਕ ਤਹੱਈਆ, ਇੱਕ ਫੈਸਲਾ ਹੋਰ ਕਰਕੇ ਜਾਣਾ ਹੈ ਕਿ ਜਦੋਂ ਤੱਕ ਇਹ ਅਲਾਮਤਾਂ, ਚਾਹੇ ਉਹ ਨਸ਼ੇ ਹੋਣ, ਚਾਹੇ ਉਹ ਕਰਪਸ਼ਨ ਹੋਵੇ, ਚਾਹੇ ਉਹ ਅਨਪੜ੍ਹਤਾ ਹੋਵੇ, ਇਹ ਸਾਰੀਆਂ ਅਲਾਮਤਾਂ ਜਦੋਂ ਤੱਕ ਆਪਾਂ ਜੜੋਂ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਕਰ ਦਿੰਦੇ, ਇਸੇ ਤਰੀਕੇ ਦੇ ਨਾਲ ਆਪਾਂ ਮਾਨ ਸਾਹਿਬ ਦੀ ਔਰ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੜਾਈ ਆਪਾਂ ਲੜਦੇ ਰਹਿਣਾ ਹੈ। ਔਰ ਮੈਨੂੰ ਯਾਦ ਹੈ ਅੱਜ ਫੇਰ ਦੁਬਾਰਾ ਮੁੜ ਕੇ ਸਹੀ 10 ਸਾਲ ਬਾਅਦ ਮੇਰੇ ਯਾਦ ਹੈ ਕਿ ਅੱਜ ਦੇ ਹੀ ਦਿਨ, ਮਾਘੀ ਦੇ ਦਿਨ 2016 ਦੇ ਵਿੱਚ ਵੀ ਇਸੇ ਤਰੀਕੇ ਇੱਕ ਬੇਮਿਸਾਲ ਇਕੱਠ ਕਿ ਜਿੱਥੇ ਤੱਕ ਨਿਗਾਹ ਜਾਂਦੀ ਸੀਗੀ, ਉੱਥੇ ਤੱਕ ਸੰਗਤ ਹੀ ਸੰਗਤ ਨਜ਼ਰ ਆਉਂਦੀ ਸੀਗੀ। ਉਸ ਸਮੇਂ ਵੀ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੀ, ਇਸ ਇਮਾਨਦਾਰ, ਸਹੀ ਨੀਤੀ ਔਰ ਨੀਅਤ ਵਾਲੀ ਸਰਕਾਰ ਦਾ ਮੁੱਢ ਹੈ ਜਿਹੜਾ, ਉਹ ਤੁਸੀਂ ਇੱਥੋਂ ਮੁਕਤਸਰ ਦੀ ਪਵਿੱਤਰ ਧਰਤੀ ਤੋਂ ਬੰਨ੍ਹਿਆ ਸੀਗਾ ਤੇ ਅੱਜ ਤੁਸੀਂ ਫੇਰ ਦੁਬਾਰਾ ਏਡੀ ਵੱਡੀ ਗਿਣਤੀ ਦੇ ਵਿੱਚ ਆਪ ਮੁਹਾਰੇ ਆ ਕੇ ਉਸ ਮੁੱਢ ਨੂੰ ਤੁਸੀਂ ਦੁਬਾਰਾ ਬੰਨ੍ਹ ਦਿੱਤਾ ਕਿ ਜਦੋਂ ਤੱਕ ਇਹ ਅਲਾਮਤਾਂ ਖਤਮ ਨਹੀਂ ਹੋ ਜਾਂਦੀਆਂ, ਆਪਾਂ ਟਿਕ ਕੇ ਘਰ ਨਹੀਂ ਬੈਠਣਾ। ਜੇ ਮੇਰੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ, ਇੱਕ ਵਾਰ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਗੱਜ ਵੱਜ ਕੇ ਬੁਲਾ ਦਿਓ, ਤਾਂ ਕਿ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਜਿੰਨੇ ਮਰਜ਼ੀ ਝੂਠ ਬੋਲੋ, ਜਿੰਨੇ ਮਰਜ਼ੀ ਕੁਫਰ ਤੋਲ ਲਓ, ਹੁਣ ਪੰਜਾਬ ਦੇ ਲੋਕ ਇੱਕ ਤਰਫਾ ਮਨ ਬਣਾਈ ਬੈਠੇ ਨੇ ਕਿ 2027 ਦੇ ਵਿੱਚ 2022 ਦਾ ਰਿਕਾਰਡ ਹੈ ਜਿਹੜਾ ਉਹ ਤੋੜਨ ਜਾ ਰਹੇ ਨੇ। ਸੋ ਜੇ ਮੇਰੀਆਂ ਗੱਲਾਂ ਸਹਿਮਤ ਨਾਲ ਇੱਕ ਵਾਰ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਜ਼ਰੂਰ ਬੁਲਾ ਦਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।